ਕਿ ਕੋਈ ਨਾ ਉਹਦੇ ਨਿਆਣਿਆਂ ਨਿਉਣਿਆਂ ਦੀ ਕੋਈ ਗੱਲਬਾਤ ਹੋਈ ਹੋਣੀ ਮੇਰੇ ਸਾਹਮਣੇ ਤਾਂ ਕੋਈ ਗੱਲ ਨਹੀਂ ਹੋਈ ਮੇਰੇ ਕੋਲ ਤਾਂ ਡੱਬਾ ਰੋਟੀਆਂ ਲੈ ਕੇ ਉਧਰ ਬਾਹਰ ਜਿਹੜਾ ਆਪਣੇ ਪਲਾਟ ਆ ਨਾ ਲਿਆਇਆ ਸੀ ਸੈਣੀ ਹਸਪੀਟਲ ਦੇ ਕੋਲ ਉੱਥੇ ਮਕਾਨ ਪਾਈ ਉੱਥੇ ਰੰਦਾ ਹੁੰਦਾ ਸੀ ਰਾਤ ਨੂੰ ਇਹ ਐਥੇ ਰੋਟੀ ਪਾਈ ਆ ਰੋਟੀ ਪਾ ਕੇ ਚਲੇ ਗਿਆ ਬਸ ਇਨੀ ਐਥੇ ਕੀ ਲਿਆ ਔਰ ਕੋਈ ਇਸ ਮੈਨੂਗਲ ਦਾ ਨਹੀਂ ਪਤਾ ਇਹ ਕੀ ਰੰਦ ਸੀ ਇਹ ਨਹੀਂ ਜੀ ਬੰਦਾ ਮਚਰ ਕੇ ਵੀ ਰੰਦ ਆ ਮੁੰਡਿਆਂ ਮੁੰਡਿਆਂ ਮੰਡਿਆਂ ਦਾ ਕੋਈ ਆਪ ਵਿੱਚ ਹੀ ਹੋਇਆ ਹੋਣਾ ਐਸੋ ਵਿਹੇ ਇਸ ਪੋਜੀਸ਼ਨ ਤੇ ਜਿਹੜੇ ਉਹ ਗੱਲ ਕਰ ਸਕੇ ਹਾਂ ਬਸ ਤਦੋਂ ਇੱਕ ਮੁੰਡਾ ਬਾਚ ਵਰਤੀਏ ਪੀਚ ਹਾਂ ਚੰਡੀਗੜ੍ਹ ਇਹ ਦੋਨੋਂ ਵਿਆਹ ਸੀ ਹਾਂ ਦੋਨੋਂ ਵਿਆਹ ਬੱਚੇ ਮਿੱਕੀ ਨਹੀਂ ਆ ਬੱਚੇ ਬੱਚੇ ਹੈ ਪੁਲਿਸ ਨੇ ਮਾਮਲਾ ਦਰਜ ਕਰਕੇ ਤੁਸੀਂ ਕੀ ਮੰਗ ਕਰਦੇ ਕਿੰਨੇ ਮੁੰਡੇ ਨੇ ਇਸ ਵਿੱਚ ਜਿਹੜਾ ਹਮਲਾ ਕੀਤਾ ਕਿੰਨੇ ਮੁੰਡੇ ਇਨਵੋਲਵਮੈਂਟ ਸੀ ਇਸ ਵਿੱਚ ਉਹ ਪਤਾ ਨਹੀਂ ਲੱਗਦਾ ਸੀ ਦੋ ਦੇਖੇ ਆ ਜੀ ਦੋ ਸੀਗੇ ਬਾਕੀ ਸਾਨੂੰ ਪਤਾ ਨਹੀਂ ਹੈਗਾ ਐਕਦਾ ਮੌਕੇ ਤੇ ਹੋਈ ਨਹੀਂ ਜਦੋਂ ਮੈਂ ਗਿਆ ਉਦੋਂ ਸਾਡੇ ਮੁੰਡੇ ਦੀ ਡੈਥ ਹੋਈ ਰਹੀ ਸੀ ਤੇ ਉੱਥੇ ਬੰਦੇ ਆਪਾਂ ਕੋਣੀ ਖੜੇ ਸੀ ਪਤਾ ਨਹੀਂ ਕਿੰਨੇ ਆਣ ਕੀ ਕੀਤਾ ਕੀ ਕੀਤਾ ਕੀ ਨਹੀਂ ਕੀਤਾ ਮੋਹਲੇ ਦੇ ਸੀਗੇ ਬੰਦੇ ਆਹ ਅਲੀ ਨੂੰ ਵਾਲੀ ਦੇ ਸੀਗੇ ਜਿਹੜੇ ਦੁਖਦਰਦੀ ਬੰਦੇ ਹੁੰਦੇ ਮੱਡੇ ਵਾਲੇ ਜਿੱਦਾਂ ਮਤਲਬ ਦੁੱਖ ਹੋਵੇ ਤੇ ਸਾਨੂੰ ਉਹ ਦੇਖਣਾ ਪਿੱਛਾ ਕੀ ਜਿਹੜੇ ਹਮਲਾਵਰ ਸੀਗੇ ਜਿਹੜੇ ਮਾਰਿਆ ਉਹ ਮੋਹਲੇ ਦੇ ਉਹ ਵੀ ਮਹੱਲੇ ਦੇ ਨਾਲੇ ਆ ਗਏ ਬਾਬੀ ਬੜਾ ਸਿੰਘ ਦੀ ਉਹ ਗੰਧਿਆ ਉਹਦਾ ਨਾਮ ਬਾਬੀਨਾ ਸਰਬਨ ਸਿੰਘ ਦਾ ਉਹਦੀ ਪੁੱਤਰੀ ਆ ਬਿਲਕੁਲ ਜੀ ਸਰ ਹਾਂਜੀ ਅ ਪਰਸੋ ਮਿਤੀ 13/3/25 ਨੂੰ ਥਾਣਾ ਰਾਹੋਂ ਦੀ ਕਸਵਾ ਰਾਹੋਂ ਦੇ ਵਿੱਚ ਸ਼ਾਮ 7:30 ਤੋਂ 8 ਵਜੇ ਦੇ ਕਰੀਬ ਝਗੜਾ ਹੋ ਗਿਆ ਸੀ ਜਿਸ ਸੰਬੰਧੀ ਨਿਰਮਲ ਸਿੰਘ ਪੁੱਤਰ ਮਸੀਬ ਸਿੰਘ ਵੱਲੋਂ ਬਿਆਨ ਦਿੱਤਾ ਗਿਆ ਕਿ ਉਸ ਦਾ ਜਿਹੜਾ ਬੇਟਾ ਹੈਗਾ ਜਿਹਦਾ ਨਾਮ ਜਗਦੀਪ ਸਿੰਘ ਹੈ ਤੇ ਦੂਜਾ ਜਗਤਾਰ ਸਿੰਘ ਹੈ ਜਗਦੀਪ ਸਿੰਘ ਜਦੋਂ ਉਹਦੇ ਘਰੋਂ ਰੋਟੀ ਖਾ ਕੇ ਆਪਣੇ ਦੂਜੇ ਘਰ ਜਿਹੜਾ ਉਹ ਸੈਪਰੇਟ ਰਹਿੰਦਾ ਸੀ ਉੱਥੇ ਜਾ ਰਿਹਾ ਸੀ ਤਾਂ ਦੋ ਵਿਅਕਤੀਆਂ ਜਿਹਦਾ ਇੱਕ ਦਾ ਨਾਮ ਸੁਧਾਕਰ ਸਿੰਘ ਹੈ ਦੂਜੇ ਦਾ ਨਾਮ ਹਰਗੋਪਾਲ ਹੈ ਇਹਨਾਂ ਨੇ ਉਹਨੂੰ ਜਦੋਂ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਹਨਾਂ ਨੇ ਟਕਰਾਰ ਕੀਤਾ ਤੇ ਉੱਤੇ ਆਪਣੇ ਚਾਕੂ ਤੇ ਕਿਰਚ ਨਾਲ ਬਾਰ ਕੀਤੇ ਜੋ ਇਹ ਦੇਖਦੇ ਹੁਆ ਨਿਰਮਲ ਸਿੰਘ ਨੇ ਆਪਣੇ ਦੂਜੇ ਲੜਕੇ ਨੂੰ ਮਦਦ ਵਾਸਤੇ ਆਵਾਜ਼ ਮਾਰੀ ਜਿਹਦਾ ਨਾਮ ਜਗਤਾਰ ਸਿੰਘ ਹੈ ਉਹ ਵੀ ਮੌਕੇ ਤੇ ਆ ਗਿਆ ਤਾਂ ਇਹਨਾਂ ਦੋਨਾਂ ਹੀ ਲੜਕਿਆਂ ਨੇ ਉਹਦੇ ਤੇ ਵੀ ਬਾਰ ਕੀਤੇ ਔਰ ਇਹਨਾਂ ਦੀ ਮਾਤਾ ਵੀ ਜਿਹੜੀ ਹੈ ਜਸਵਿੰਦਰ ਕੌਰ ਉਹ ਮੌਕੇ ਤੇ ਆ ਗਈ ਸੀ ਜਿਹੜੀ ਲਲਕਾਰੇ ਮਾਰਦੀ ਰਹੀ ਵੀ ਅੱਜ ਇਹਨਾਂ ਨੂੰ ਸਬਕ ਦੇ ਦਿਓ ਸੋ ਇਸ ਤਰ੍ਹਾਂ ਕਰਕੇ ਇਹਨਾਂ ਨੇ ਜਿਹੜਾ ਦੋਨਾਂ ਨੂੰ ਜ਼ਖਮੀ ਕਰਤਾ ਜਿਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰ ਵੱਲੋਂ ਜਗਦੀਪ ਸਿੰਘ ਜਿਹੜਾ ਜਿਹਦੀ ਉਮਰ 35 ਸਾਲ ਹੈ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਸੀਗਾ ਔਰ ਜਿਹੜਾ ਜਕਦੂਜਾ ਭਾਈ ਜਗਤਾਰ ਸਿੰਘ ਹੈਗਾ ਜਿਹੜਾ ਗਵਰਨਮੈਂਟ ਕਾਲਜ ਬੱਤੀ ਦੇ ਵਿੱਚ ਜਿਹੜੇ ਇਲਾਜ ਹੈ ਸੀਰੀਅਸ ਹੈਗਾ ਸੋ ਇਸ ਸਬੰਧ ਵਿੱਚ ਮਕਦਮਾ ਨੰਬਰ ਜਿਹੜਾ ਦਰਜ ਕੀਤਾ ਗਿਆ 36 ਔਰ ਥਾਣਾ ਰਾਹੋਂ ਦੇ ਵਿੱਚ ਮੁਖ ਅਫਸਰ ਥਾਣਾ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਇਹਦੇ ਵਿੱਚ ਚਾਰ ਦੋਸ਼ੀ ਨਾਮਜ਼ਦ ਹੋਏ ਸੀਗੇ ਜਿਹਦੇ ਵਿੱਚ ਦੋ ਭਰਾ ਮ੍ਰਿਤ ਸੁਦਾਗਰ ਸਿੰਘ ਹਰਗੋਪਾਲ ਸਿੰਘ ਇਹਨਾਂ ਦੀ ਮਾਤਾ ਜਸਵਿੰਦਰ ਕੌਰ ਔਰ ਤੀਜੀ ਜਿਹੜੀ ਬਜਾ ਰੰਜੀਤ ਸੀ ਬਜਾ ਰੰਜੀਤ ਪਰਮबीर ਜਿਹੜਾ ਇਹਨਾਂ ਦੇ ਚਾਚੇ ਦਾ ਮੁੰਡਾ ਦੋਸ਼ੀਆਂ ਦੇ ਦਾ ਉਨੇ ਇਹਨਾਂ ਮ੍ਰਿਤਕਾਂ ਦੀ ਜਿਹੜੀ ਚਾਚੀ ਦੀ ਨੌ ਸੀਗੀ ਉਹਨੂੰ ਜਿਹੜਾ ਆਪਣੇ ਘਰੇ ਪ੍ਰੇਮ ਜਾਪ ਪਸਾ ਕੇ ਰੱਖਿਆ ਹੋਇਆ ਸੀਗਾ ਉਸ ਕਰਕੇ ਜਿਹੜਾ ਇਹ ਸਾਰਾ ਮਾਮਲਾ ਵਾਪਰਿਆ ਸੀ ਸੋ ਚਾਰਾਂ ਹੀ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਔਰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਪੁੱਛਗਿੱਛ ਕੀਤੀ ਜਾਊਗੀ ਪਹਿਲੇ ਕੋਈ ਮਾਮਲੇ ਦਰਜ ਸਨ ਦੋਨੋਂ ਉੱਤੇ ਪਤਾ ਲੱਗਿਆ ਦੋਨਾਂ ਚੋਂ ਜਿਹੜਾ ਹੈਗਾ ਮ੍ਰਿਤਕ ਦਾ ਭਰਾ ਜਗਤਾਰ ਸਿੰਘ ਹੈਗਾ ਉੱਤੇ ਵੀ ਇੱਕ ਐਨਡੀਪੀ ਸਿਕਦਾ ਮਾਮਲਾ ਦਰਜ ਹੈ ਔਰ ਦੋਸ਼ੀਆਂ ਦੇ ਵਿੱਚ ਵੀ ਜਿਹੜਾ ਸੁਦਾਗਰ ਸਿੰਘ ਹੈ ਇਹਦੇ ਖਿਲਾਫ ਵੀ ਇੱਕ ਐਨਡੀਪ ਕੀ ਕੋਈ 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 ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਆ ਦੀ ਅ ਨਹੀਂ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਨਹੀਂ ਆਈ ਲੇਕਿਨ ਉੱਥੇ ਕੋਈ ਲੱਗੇ ਹੋਏ ਸੀ ਸਾਫ ਰਾਤ ਦਾ ਟਾਈਮ ਹੋਣ ਕਰਕੇ ਉਹ ਪ੍ਰੋਪਰ ਦਿਖਾਈ ਨਹੀਂ ਦੇ ਰਿਹਾ ਪੇਸ਼ ਕਰ ਦਿੱਤਾ ਹੈ ਅਦਾਲਤ 'ਚ ਅਦਾਲਤ 'ਚ ਪੇਸ਼ ਕਰਨ ਜਾ ਰਹੇ ਹਾਂ ਰਿਮਾਂਡ ਵੀ ਲੈਣਾ ਸਰ ਪਰਮਾਨਲ ਮੰਗੇ ਹਥਿਆਰ ਮਿਲੇ ਜਿਸse ਵਾਰ ਕੀਤਾ ਕੋਈ ਮਿਲੇ ਬਿਲਕੁਲ ਹੋਰ ਹਲੇ ਹਥਿਆਰ ਜਿਹੜੇ ਬਰਾਮਦ ਕਰਨੇ ਬਾਕੀ ਹੈ ਇਸੇ ਕਰਕੇ ਪੁਲਿਸ ਪਰਮਾਨਲ ਹਾਸਲ ਕਰ ਰਹੀ ਹੈ ਸਰ ਪਰਿਵਾਰ ਵੱਲੋਂ ਗਿੱਲਾ ਕੀਤਾ ਗਿਆ ਕਹਿੰਦੇ ਕਿ ਮੇ ਪਿੱਛੇ ਕਿਹਾ ਕਿ ਅਚਨਚੇਤੇ ਕੋਈ ਇਸੇ ਕਰਕੇ 302 ਲਾਈ ਗਈ ਹੈ ਜੇ ਉਹਨਾਂ ਨੇ ਇਰਾਦਾ ਕਤਲ ਦਾ ਹੀ ਇਰਾਦਾ ਬਣਾ ਕੇ ਕਤਲ ਕੀਤਾ ਹੈਗਾ ਤਾਂ ਹੀ 302 ਦਾ ਜਾਨੀ ਕਿ ਅੱਜ ਦੀ ਜਿਹੜੀ ਹੈ 103 ਲਾਈ ਗਈ ਹੈ ਸੋ ਇਸੇ ਕਰਕੇ ਲਾਈ ਜਿਹੜੇ ਚੰਡੀਗੜ੍ਹ ਭਰਤੀ ਹਸਪਤਾਲ 'ਚ 32 'ਚ ਉਸ ਦੀ ਕੀ ਹਾਲਤ ਨੇ ਇਹ ਇਸ ਟਾਈਮ ਉਹ ਸੀਰੀਅਸ ਕੰਡੀਸ਼ਨ ਚ ਹੈਗਾ ਜਿਹਦੇ ਇਲਾਜ ਹੈਗਾ ਜੋ ਫਰਦਰ ਉਹਦੇ ਜੋ ਵੀ ਬਿਆਨ ਹੋਣਗੇ ਉਹਦੇ ਮੁਤਾਬਕ ਬੈਸੀ ਤਰ ਪਰਚਾ ਦਰਜ ਕਰਤਾ ਗਿਆ ਫਰਦਰ ਜੋ ਚੀਜ਼ ਹੋਏਗੀ ਉਹਦੇ ਮੁਤਾਬਕ ਮਿਲ ਚਲੇਗਾ ਇਹ ਦੋਨੋਂ ਮੁੰਡੇ ਵਿਆਹੇ ਸੀ ਕਿ ਜਿਹੜੇ ਮ੍ਰਿਤਕ ਨੇ ਦੋਨੋਂ ਦੋਨੋਂ ਮੈਰਿਟ ਸੀਗੇ ਜਿਹੜਾ ਵੱਡਾ ਮੁੰਡਾ ਜਿਹੜਾ ਮ੍ਰਿਤਕ ਹੈਗਾ ਉਹਦੀ ਸ਼ਹਿਦਗਰ ਵਾਲੀ ਜਿਹੜੀ ਸੀਗੀ ਉਹਨੂੰ ਛੱਡ ਕੇ ਚਲੀ ਗਈ ਸੀ ਉਹ ਇਕੱਲਾ ਹੀ ਰਹਿੰਦਾ ਸੀ